ਹਾਂਜੀ ਸਨੀ ਜੀ, ਅੱਜ ਜਿਹੜਾ ਸਨੀ ਜੀ, ਅੱਜ ਜਿਹੜਾ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਫੜ ਲਓ ਮੂਹਰੇ ਹੋ ਕੇ ਫੜ ਲਓ ਆਪ। ਨਹੀਂ, ਅੱਜ ਦੇਖੋ ਜੀ, ਬਹੁਤ ਵੱਡੀ ਤਰਾਸਦੀ ਸਾਡੇ ਹਿੰਦੁਸਤਾਨ ਦੇ ਵਿੱਚ, ਜਿਹੜੀ ਹਿੰਦੂਆਂ ਦਾ ਨਾਂ ਲੈ ਕੇ ਉਹਨਾਂ ਨੂੰ ਪੁੱਛ-ਪੁੱਛ ਕੇ ਜਿਹੜਾ ਕੋਹ ਕੋਹ ਕੇ ਮਾਰਿਆ ਗਿਆ, ਔਰ ਪਾਕਿਸਤਾਨ ਦੀ ਬਹੁਤ ਵੱਡੀ ਜਿਹੜੀ ਮੈਂ ਸਮਝਦਾ ਵੀ ਇਹ ਉਹਨਾਂ ਤੇ ਲੱਖ ਦੀ ਲਾਹਨਤ ਹੈ, ਔਰ ਉਹਨਾਂ ਦੇ ਪ੍ਰਧਾਨ ਮੰਤਰੀ ਦੇ ਜਿਹੜਾ ਉਹਨਾਂ ਦਾ ਉਪ ਪ੍ਰਧਾਨ ਮੰਤਰੀ ਹੈ ਜਿਹੜਾ ਉਹਨਾਂ ਨੂੰ ਆਜ਼ਾਦੀ ਘੁਲਾਟੀ ਦੱਸ ਰਿਹਾ ਸਾਡੇ ਜਿਹੜੇ ਭਰਾਵਾਂ ਨੂੰ ਮਾਰਨ ਵਾਲੇ। ਅੱਜ ਰੋਸ ਵਜੋਂ ਅਸੀਂ ਸਾਰੇ ਸਾਡੇ ਜਿਹੜੇ ਹਲਕਾ ਗਿੱਲ ਦੇ ਸਾਥੀ ਆ, ਭਾਰਤੀ ਜਨਤਾ ਪਾਰਟੀ ਨੇ ਰਲ ਕੇ ਅਸੀਂ ਅੱਜ ਉਹਨਾਂ ਦਾ ਇੱਥੇ ਮੁਜ਼ਾਹਰਾ ਕੀਤਾ ਔਰ ਪਾਕਿਸਤਾਨ ਦੇ ਝੰਡੇ ਦੇ ਥੱਲੇ ਰੋਡ ਦੇ ਉੱਪਰ ਰੱਖ ਔਕਾਤ ਉਹ ਥੱਲੇ ਵੀ ਹੈ, ਇਹਨਾਂ ਦੀ ਔਕਾਤ ਉੱਪਰ ਜਾਣ ਦੀ ਨਹੀਂ ਹੈ। ਔਰ ਜਿਹੜੇ ਲੋਕਾਂ ਨੇ ਇਹ ਕਾਰਾ ਕੀਤਾ, ਭਾਰਤ ਸਰਕਾਰ ਬਹੁਤ ਜਲਦ ਜਿਹੜਾ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਊਗੀ, ਔਰ ਪਾਕਿਸਤਾਨ ਜਿਹੜਾ ਇਹਨਾਂ ਨੂੰ ਸ਼ੈਲਟਰ ਕਰ ਰਿਹਾ, ਇਹਨਾਂ ਨੂੰ ਅਸੀਂ ਬਹੁਤ ਜਲਦ ਦੱਸ ਦਿਆਂਗੇ ਵੀ ਹਿੰਦੁਸਤਾਨ ਕੀ ਚੀਜ਼ ਹੈ। ਸੋ ਅੱਜ ਇਹ ਸਾਨੂੰ ਰੋਸ ਵੀ ਹੈ, ਦੁੱਖ ਵੀ ਹੈ, ਕਿਉਂਕਿ ਸਾਡੇ ਭਰਾ ਭੈਣ ਜਿਹੜੇ ਉੱਥੇ ਮਰੇ ਆ, ਨੌਜਵਾਨ ਸਾਥੀ ਉੱਥੇ ਮਰੇ ਆ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ, ਸਾਰੇ ਸਾਥੀ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ। ਔਰ ਅੱਗੇ ਤੋਂ ਅਜਿਹੀ ਕੋਈ ਘਟਨਾ ਨਾ ਹੋਵੇ, ਅਸੀਂ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜਾ ਸਖਤ ਐਕਸ਼ਨ ਲੈ ਕੇ, ਹੋਮ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਚਾਹੇ ਸਾਨੂੰ ਉਹਦੇ ਉੱਪਰ ਬੰਬ ਸੁੱਟਣਾ ਪਵੇ, ਚਾਹੇ ਸਾਨੂੰ ਨਿਊਕਲੀਅਰ ਵਾਰ ਕਰਨੀ ਪਵੇ, ਜੋ ਵੀ ਕਰਨੀ ਪਵੇ, ਅਸੀਂ ਸਾਰੇ ਸਾਥੀ ਅੱਜ ਹੱਥ ਖੜਾ ਕਰਕੇ ਕਹਾਂਗੇ ਅਸੀਂ ਤਿਆਰ ਬਰ ਤਿਆਰ ਆ ਵੀ ਸਾਨੂੰ ਵੀ ਜਿੱਥੇ ਸਾਡੀ ਡਿਊਟੀਆਂ ਲੱਗਣਗੀਆਂ, ਵੀ ਸਾਨੂੰ ਜਿੱਥੇ ਵੀ ਜਾਣਾ ਪਵੇ, ਪਾਕਿਸਤਾਨ ਨਾਲ ਮੁਕਾਬਲਾ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ।
ਅਭੀ ਇਸ ਤਰ੍ਹਾਂ ਲੱਗਦਾ ਹੈ ਅ, ਅਮਰਨਾਥ ਯਾਤਰਾ ਵੀ ਪ੍ਰਭਾਵਿਤ, ਕਿਉਂਕਿ ਇਹ ਦਿਨਾਂ 'ਚ ਅਮਰਨਾਥ ਯਾਤਰਾ ਸ਼ਰਧਾਲੂ ਬਹੁਤ ਜਾਂਦੇ ਉੱਥੇ।
ਦੇਖੋ ਜੀ, ਇਹਦਾ ਜਾਣ ਕੇ ਅਮਰਨਾਥ ਯਾਤਰਾ ਸ਼ੁਰੂ ਹੋਣ ਤੋਂ ਕੁਝ ਮਹੀਨੇ ਪਹਿਲਾਂ ਇਹ ਜਾਣ ਕੇ ਕਾਰਾ ਕੀਤਾ ਗਿਆ। ਉੱਥੇ ਆ ਕੇ ਇਹਨਾਂ ਨੇ ਜਾਣ ਕੇ ਹਿੰਦੂਆਂ ਨੂੰ ਜਿਹੜਾ ਅਟੈਕ ਅਟੈਕ ਕਰਕੇ ਵੀ ਤੁਸੀਂ ਕਲਮਾ ਪੜ੍ਹੋ। ਕਿਹੜੇ ਹਿੰਦੂ ਨੂੰ ਕਲਮਾ ਪੜ੍ਹਨਾ ਆਉਂਦਾ? ਸਾਨੂੰ ਤਾਂ ਆਪ ਨਹੀਂ ਸਿੱਖ ਸਿੱਖਾਂ ਨੂੰ ਪੜ੍ਹਨਾ ਆਉਂਦਾ ਕਲਮਾ ਭਾਈ। ਇਹ ਜਾਣ ਕੇ ਇੱਕ ਜਿਹੜਾ ਫਿਰਕੇ ਵੱਲੋਂ ਇੱਕ ਜਾਣ ਕੇ ਹਿੰਦੂਆਂ ਨੂੰ ਇਹ ਅਟੈਕ ਕਰਕੇ ਤੁਸੀਂ ਉਹਨਾਂ ਉੱਪਰ ਹਮਲਾ ਕਰ ਰਹੇ ਹੋ ਔਰ ਨਿਹੱਥਿਆਂ ਦੇ ਉੱਪਰ ਕਰ ਰਹੇ ਹੋ। ਜੇ ਐਡਾ ਦਮ ਰੱਖਦੇ ਤੇ ਐਡਾ ਦਮ ਰੱਖਦੇ ਦੱਸ ਕੇ ਆਉਂਦੇ ਨਾ, ਫਿਰ ਐਡਾ ਦਮ ਰੱਖਦੇ ਫੋਰਸਿਸ ਨਾਲ
ਤੇ ਲੱਗਦਾ ਔਰ
ਅਸੀਂ ਡਰਾਂਗੇ ਨਹੀਂ,
ਮੁਕਾਬਲਾ ਕਰਦੇ।
ਤੇ ਲੱਗਦਾ ਜਿਹੜੇ ਸ਼ਰਧਾਲੂ ਦੀ ਦਿੱਕਤ ਨਹੀਂ ਆ ਰਹੀ ਅਮਰਨਾਥ ਯਾਤਰਾ ਪਰ ਡਰ ਦਾ ਮਾਹੌਲ ਹੈ,
ਅਸੀਂ ਡਰਾਂਗੇ ਨਹੀਂ, ਅਸੀਂ ਅਮਰਨਾਥ ਯਾਤਰਾ ਜਾਵਾਂਗੇ, ਜ਼ਿਆਦਾ
ਦੇਖੋ,
ਘੱਟ ਜਾ ਸ਼ਰਧਾਲੂ।
ਜਾਵਾਂਗੇ।
ਸਾਡੇ ਹਿੰਦੁਸਤਾਨੀ ਡਰਨ ਵਾਲੀ ਕੌਮ ਨਹੀਂ ਹੈ। ਅਸੀਂ ਚਾਹੇ ਸਿੱਖ ਹੋਣ ਚਾਹੇ ਹਿੰਦੂ ਭਰਾ ਹੋਣ, ਕੋਈ ਡਰਨ ਵਾਲਾ ਨਹੀਂ ਆ। ਜਿਹਦੇ ਜਿਹੜੀ ਜ਼ਰੂਰਤ ਹੋਊਗੀ ਦੱਸ ਕੇ ਸਾਨੂੰ ਆਉਣਾ, ਪਿੱਠ ਪਿੱਛੇ ਆ ਕੇ ਹਮਲਾ ਨਾ ਕਰਨ, ਦੱਸ ਕੇ ਸਾਡੀ ਫੋਰਸਿਸ ਨਾਲ ਪੰਗਾ ਲੈਣ, ਦੱਸ ਕੇ ਸਾਡੇ ਚਾਹੇ ਸਾਡੇ ਪੰਜਾਬੀਆਂ ਨਾਲ ਪੰਗਾ ਲੈਣ, ਦੱਸ ਕੇ ਸਾਡੇ ਹਿੰਦੁਸਤਾਨੀਆਂ ਨਾਲ ਪੰਗਾ ਲੈਣ, ਪਰ ਦੱਸ ਕੇ ਆਉਣ। ਪਰ ਜਿਹੜੀ ਇਹ ਕਾਇਰਾਨਾ ਹਰਕਤ ਕਰ ਰਿਹਾ ਬਾਰ-ਬਾਰ ਪਾਕਿਸਤਾਨ, ਹੁਣ ਸਮਾਂ ਆ ਗਿਆ ਮੂੰਹ ਤੋੜ ਜਵਾਬ ਦੇਣ ਦਾ, ਚਾਹੇ ਇਹਨਾਂ ਦੇ ਨਿਊਕਲੀਅਰ ਦਾ ਬੰਬ ਸੁੱਟਣਾ ਪਵੇ, ਜੋ ਵੀ ਕਰਨਾ ਪਵੇ, ਮੋਦੀ ਜੀ ਜੋ ਕਰਨਗੇ ਵਧੀਆ ਕਰਨਗੇ ਔਰ ਬਹੁਤ ਜਲਦ ਇਹਨਾਂ ਨੂੰ ਜਵਾਬ ਮਿਲੂਗਾ।
ਤੇ ਭਾਈ, ਇੱਕ ਗੰਦੀ ਹਰਕਤ ਨਹੀਂ ਕੀਤੀ ਪਾਕਿਸਤਾਨ ਵੱਲੋਂ? ਉਹਨਾਂ ਨੂੰ ਪੁੱਛਿਆ ਜਾਂਦਾ ਵੀ ਮੁਸਲਮਾਨ ਹੈ ਕਿ ਹਿੰਦੂ ਹੈ।
ਇਸ ਤੋਂ ਵੱਡੀ ਜੀ ਮੂਰਖਤਾ ਵਾਲੀ ਗੱਲ ਹੋਰ ਕੀ ਸਕਦੀ ਹੈ? ਜਦੋਂ ਇੱਕ ਲੋਕ ਇੱਕ ਤੁਸੀਂ ਇੱਥੇ ਲੋਕੀ ਘੁੰਮਣ ਗਏ, ਆਪਦੀ ਮਨ ਦੀ ਸ਼ਾਂਤੀ ਵਾਸਤੇ ਘੁੰਮਣ ਗਏ ਆ, ਉੱਥੇ ਤੁਸੀਂ ਇੱਕ ਕਾਇਰਾਨਾ ਹਮਲਾ ਉਹਨਾਂ ਤੇ ਕਰ ਰਹੇ ਹੋ, ਉਹਨਾਂ ਨੂੰ ਪੁੱਛ ਰਹੇ ਹੋ ਵੀ ਤੂੰ ਕਿਹੜੇ ਮਤਲਬ ਨਾਲ ਸੰਬੰਧ ਰੱਖਦਾ, ਤੂੰ ਹਿੰਦੂ ਆ ਕਿ ਮੁਸਲਮਾਨ ਆ? ਜੇ ਤੂੰ ਮੁਸਲਮਾਨ ਆ ਤੇ ਕਲਮਾ ਪੜ੍ਹ ਕੇ ਸੁਣਾ। ਉਹਨਾਂ ਨੇ ਸੁਣਾਤਾ ਤੇ ਹਿੰਦੂਆਂ ਨੂੰ ਕਹਿੰਦਾ ਕਲਮਾ ਪੜ੍ਹ ਕੇ ਸੁਣਾਓ। ਹਿੰਦੂਆਂ ਨੂੰ ਕੀ ਪਤਾ ਕਲਮਾ ਕੀ ਹੁੰਦਾ ਵੀ ਹਿੰਦੂਆਂ ਨੂੰ ਕੀ ਪਤਾ? ਅਸੀਂ ਤਾਂ ਉੱਥੇ ਘੁੰਮਣ ਗਏ, ਅਸੀਂ ਉੱਥੇ ਕੋਈ ਹਿੰਦੂ ਸਿੱਖ ਈਸਾਈ ਥੋੜ੍ਹੀ ਕਰਨ ਗਏ ਸੀ। ਸੋ ਅੱਜ ਜੋ ਇਹ ਉੱਥੇ ਘਟਨਾ ਹੋਈ ਹੈ, ਇਸ ਤੋਂ ਮੰਦਭਾਗੀ ਘਟਨਾ ਹੋ ਨਹੀਂ ਸਕਦੀ। ਇਸ ਤੋਂ ਸ਼ਰਮਨਾਕ ਲੈਵਲ ਤੱਕ ਜਿਹੜਾ ਪਾਕਿਸਤਾਨ ਥੱਲੇ ਡਿੱਗ ਚੁੱਕਿਆ, ਇਸ ਤੋਂ ਥੱਲੇ ਹੋਰ ਨਹੀਂ ਡਿੱਗ ਸਕਦਾ। ਹੁਣ ਸਮਾਂ ਆ ਗਿਆ ਪਾਕਿਸਤਾਨ ਨੂੰ ਜੜ੍ਹੋਂ ਪੁੱਟਣ ਦਾ। ਹੁਣ ਸਮਾਂ ਆ ਗਿਆ ਜਿੰਨਾ ਵੀ ਸਾਡਾ ਇਲਾਕਾ ਸੀ ਅਖੰਡ ਭਾਰਤ ਦਾ, ਅਸੀਂ ਅਖੰਡ ਭਾਰਤ ਲੈਣ ਦੀ ਹੁਣ ਤਿਆਰੀ ਅਸੀਂ ਕਰਕੇ ਆਵਾਂਗੇ ਔਰ ਸਾਰਾ ਜਿਹੜਾ ਪਾਕਿਸਤਾਨ ਦਾ ਜਿੰਨਾ ਏਰੀਆ ਸਾਰਾ ਅਸੀਂ ਆਪਦੇ ਭਾਰਤ ਵਿੱਚ ਸ਼ਾਮਿਲ ਕਰਾਂਗੇ।
ਅੱਛਾ, ਸ਼ਿਮਲਾ।